ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਮਾਤਾ ਸ਼ੀਤਲਾ ਦਾ 17 ਜਨਵਰੀ ਨੂੰ ਜਿਹੜਾ ਜਨਮ ਦਿਹਾੜਾ ਹੈ ਤੇ ਉਸ ਖੁਸ਼ੀ ਦੇ ਵਿੱਚ ਅੱਜ ਸਵੇਰ ਤੋਂ ਹੀ ਜਿਹੜਾ ਹਵਨ ਯੱਗ ਕਰਵਾਇਆ ਜਾਂਦਾ ਤੇ 7 ਵਜੇ ਤੋਂ ਜਿਹੜੀਆਂ ਸ਼ਰਧਾਲੂਆਂ ਦੀਆਂ ਮੰਦਿਰ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਨੇ। ਜੇ ਗੱਲ ਕਰੀਏ ਤਾਂ ਇਹ ਜਿਹੜਾ ਇਤਿਹਾਸਿਕ ਮੰਦਿਰ ਹੈ, ਇੱਥੇ ਹਰ ਤਰ੍ਹਾਂ ਦੀ ਜਿਹੜੀ ਹੈ ਮਨੋਕਾਮਨਾਵਾਂ ਵੀ ਲੋਕਾਂ ਦੀਆਂ ਪੂਰੀਆਂ ਹੁੰਦੀਆਂ ਨੇ। ਮਹਿਲਾ ਮੰਡਲ ਵੱਲੋਂ ਅੱਜ ਉੱਥੇ ਭਜਨ ਗਾ ਕੇ ਮਾਤਾ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੱਤੀਆਂ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਤੁਸੀਂ ਇਸ ਮੰਦਿਰ ਦੇ ਵਿੱਚ ਇੱਕ ਵਾਰ ਜ਼ਰੂਰ ਆਓ, ਜਿਹੜੀਆਂ ਵੀ ਤੁਹਾਡੀਆਂ ਮਨੋਕਾਮਨਾਵਾਂ ਨੇ ਉਹ ਸਾਰੀਆਂ ਪੂਰੀਆਂ ਹੁੰਦੀਆਂ ਨੇ। ਅੱਜ ਜਿਹੜਾ ਅਣਟੁੱਟ ਜਿਹੜਾ ਲੰਗਰ ਦਾ ਭੰਡਾਰਾ ਲੱਗਿਆ ਹੋਇਆ, ਜਿਸ ਦੇ ਵਿੱਚ ਆਲੂ ਪੂਰੀ ਤੇ ਵੀ ਜਿਹੜਾ ਸਵੇਰ ਤੋਂ ਲੈ ਕੇ ਹੀ ਸ਼ਾਮ ਤੱਕ ਜਿਹੜਾ ਇਹ ਲੰਗਰ ਚੱਲਣਾ ਹੈ ਤੇ ਮਹਿਲਾ ਮੰਡਲ ਵੱਲੋਂ ਅੱਜ ਰੱਜ ਕੇ ਜਿਹੜੇ ਉੱਥੇ ਭਜਨ ਗਾਏ ਗਏ। ਤੇ ਸ਼ਹਿਰ ਦੇ ਵਿੱਚ ਇਹ ਜਿਹੜਾ ਮੇਨ ਚੌਂਕਾਂ ਦੇ ਵਿੱਚ ਮੰਦਿਰ ਹੈ, ਅਗਰ ਕੋਈ ਵਿਅਕਤੀ ਕਿਸੇ ਵੀ ਪਾਸੇ ਨੂੰ ਨਿਕਲਦਾ ਹੈ ਤਾਂ ਇਸ ਮਾਤਾ ਰਾਣੀ ਦੇ ਦਰਸ਼ਨ ਕਰੇ ਤੋਂ ਬਿਨਾਂ ਕਿਤੇ ਵੀ ਨਹੀਂ ਜਾਂਦਾ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ
ਤੁਹਾਡਾ ਨਾਮ ਵੀਰ ਜੀ?
ਸ਼ੇਖਰ ਸ਼ਰਮਾ।
ਸ਼ੇਖਰ ਜੀ, ਕੀ ਕਹੋਗੇ, ਅੱਜ ਮਾਤਾ ਸ਼ੀਤਲਾ ਦਾ ਜਨਮ ਦਿਨ ਹੈ ਔਰ ਕਿੱਦਾਂ ਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ?
ਮਾਤਾ ਸੀਤਲਾ ਦਾ ਅੱਜ 17 ਜਨਵਰੀ ਨੂੰ ਦਿਨ ਦਿਵਸ ਮਨਾਇਆ ਜਾ ਰਿਹਾ ਹੈ। ਬਹੁਤ ਲੋਕਾਂ 'ਚ ਉਤਸ਼ਾਹ ਹੈ। ਸਵੇਰੇ 7 ਵਜੇ ਤੋਂ ਲੈ ਕੇ ਯੱਗ ਸਟਾਰਟ ਹੋਇਆ ਸੀ। ਹੁਣ ਇਸ ਲੰਗਰ ਚੱਲ ਰਿਹਾ, ਅਟੁੱਟ ਲੰਗਰ ਚੱਲ ਰਿਹਾ। ਹਰ ਸਾਲ ਦੀ ਤਰ੍ਹਾਂ ਆਹ ਕਾਫੀ ਸਾਲਾਂ ਤੋਂ ਮਾਤਾ ਦਾ ਜਿਹੜਾ ਭੰਡਾਰਾ ਹਰ ਸਾਲ 17 ਜਨਵਰੀ ਨੂੰ ਮਨਾਇਆ ਜਾਂਦਾ।
ਕਿੰਨੇ ਕੁ ਲੋਕ ਲੱਗਦਾ ਵੀ ਰੋਜ਼ਾਨਾ ਇੱਥੇ ਹਾਜ਼ਰੀ ਭਰ ਕੇ ਜਿਹੜਾ ਆਪਣੀ ਮਨੋਕਾਮਨਾ ਪੂਰੀਆਂ ਕਰਦੇ ਨੇ?
ਸੈਂਕੜੇ ਲੋਕ ਇੱਥੇ ਆ ਕੇ ਆਪਣੀ ਮੰਨਤ ਪੂਰੀ ਕਰਕੇ ਜਾਂਦੇ ਨੇ। ਇੱਥੇ ਆਪਣਾ ਇੱਟਾਂ ਦਾ ਮਕਾਨ ਬਣਾ ਕੇ ਜਾਂਦੇ ਨੇ। ਜਿਹਨੂੰ ਬੇਟੇ ਦੀ ਲੋੜ ਹੈ, ਬੱਚੇ ਦੀ ਲੋੜ ਹੈ, ਉਹ ਬੱਚੇ ਦੀ ਦਾਤ ਪੂਰੀ ਹੁੰਦੀ ਹੈ ਇੱਥੇ। ਮਨੋਕਾਮਨਾ ਹਰ ਇੱਕ ਦੀ ਪੂਰੀ ਹੁੰਦੀ ਹੈ।
ਛੱਡ ਦਿਓ, ਛੱਡ ਦਿਓ। ਪ੍ਰਧਾਨ ਜੀ, ਕੀ ਕਹੋਗੇ, ਅੱਜ ਮਾਤਾ ਸ਼ੀਤਲਾ ਦਾ ਜਨਮ ਦਿਨ ਹੈ ਔਰ ਲੋਕ ਕਿਸ ਤਰੀਕੇ ਨਾਲ ਉਤਸ਼ਾਹ ਮਨਾ ਰਹੇ ਨੇ?
ਲੋਕ ਬਹੁਤ ਜ਼ੋਰਾਂ ਸ਼ੋਰਾਂ ਨਾਲ ਆਉਂਦੇ ਨੇ ਹਰ ਸਾਲ ਦੀ ਤਰ੍ਹਾਂ। ਅੱਜ ਦਿਨ ਸ਼ੁੱਕਰਵਾਰ, 17 ਤਰੀਕ 2025, ਹਰ ਸਾਲ ਦੀ ਤਰ੍ਹਾਂ ਅਸੀਂ ਮਾਤਾ ਦਾ ਜਨਮ ਦਿਨ ਮਨਾਉਂਦੇ ਹਾਂ। ਅਸੀਂ ਨਹੀਂ ਮਨਾਉਂਦੇ, ਲੋਕਾਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ। ਇੱਥੇ ਬਹੁਤ ਜ਼ਿਆਦਾ ਸ਼ਰਧਾਲੂ ਆਉਂਦੇ ਨੇ, ਜਿਹੜੇ ਵੀ ਆ ਕੇ ਇੱਥੇ ਕੋਈ ਵੀ ਸੁੱਖਣਾ ਸੁੱਖਦੇ ਨੇ, ਹਰ ਇੱਕ ਦੀ ਮਨੋਕਾਮਨਾ ਪੂਰੀ ਹੁੰਦੀ ਆ। ਬਾਕੀ ਜੈ ਮਾਤਾ ਦੀ।